ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਮਜੀਠਾ, ਤਹਿਸੀਲ ਵੀ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਗੁਰਵਿੰਦਰ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 5 ਗਾਵਾਂ ਦਿਖਾਉਣੀਆਂ, ਜਿਨ੍ਹਾਂ ਵਿੱਚੋਂ 3 ਸੂਈਆਂ ਤੇ 2 ਗੱਭਣਾਂ। ਸੂਈਆਂ ਦੀ ਆਪਣੀ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ 2 ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ ਤੇ ਗੱਭਣ ਪਸ਼ੂ ਆਪਣਾ ਪਾਸ ਕਰਵਾ ਲਿਆ ਕਰੋ। ਜੋ ਵੀ ਆ ਇੱਥੋਂ ਹੀ ਵੇਚ ਚਾਖ ਕੇ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਫਿਰ ਇੱਕ ਵਾਰੀ ਆਪਣਾ।
ਨਾਮ ਗੁਰਵਿੰਦਰ ਸਿੰਘ ਜੇ, ਪਿੰਡ ਮਜੀਠਾ ਜੇ, BPO Majitha, district Amritsar ਜੇ। ਮੋਬਾਈਲ ਨੰਬਰ 9501150174।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਅੱਜ 5 ਗਾਵਾਂ ਫਿਰ?
ਹਾਂਜੀ, ਪੰਜ ਗਾਵਾਂ ਤੇ ਵੀਰ ਜੀ ਹੈਗੀਆਂ 6-7 ਹੀ, ਕੱਲ੍ਹ ਵੇਚੀ ਜੇ, ਦੋ ਵੇਚੀਆਂ ਦੇ ਵਿੱਚੋਂ।
ਅੱਛਾ, ਤੇ ਇੱਕ ਗਾਂ ਲਈ ਵੀ ਹੈ ਪਰ?
ਹਾਂਜੀ, ਇੱਕ ਗਾਂ ਲਈ ਜੇ, ਡੱਬੀ ਵੱਛੀ ਜੇ।
ਅੱਛਾ।
ਤਿੰਨਾਂ ਕੁ ਦਿਨਾਂ ਦੀ ਸੂਈ ਜੇ, 15 ਕਿਲੋ ਦੇ ਥੱਲੇ ਹੈਗਾ ਜੇ ਬੋਲਾ ਜੇ।
ਅੱਛਾ।
ਹਾਂਜੀ, ਮਗਰ ਵੀ ਵੱਛੀ ਜੇ ਬਰੀਡ।
ਠੀਕ ਹੈ, ਉਹਦੇ ਬਾਰੇ ਕੋਈ ਫੋਨ ਤੇ ਪੁੱਛ ਲਿਆ ਨਾ।
ਹਾਂਜੀ। ਹਾਂਜੀ, ਫੋਨ ਤੇ ਪੁੱਛ ਲਏ, ਵੀਡੀਓ ਪਾ ਦਾਂਗੇ ਉਹਨਾਂ ਵਿੱਚ ਜੀ।
ਠੀਕ ਹੈ।
ਹਾਂਜੀ।
ਤੇ ਹੁਣ ਆ ਜਿਹੜੀ ਗਾਂ ਆ, ਬੱਚਾ ਨਹੀਂ ਹੈਗਾ?
ਇਹ ਵੀਰ ਜੀ ਬੱਚਾ ਨਹੀਂ ਹੈਗਾ।
ਬੱਚਾ ਕਿਸੇ ਦਾ ਨਹੀਂ ਹੈਗਾ ਅੱਜ?
ਹਾਂਜੀ, ਬੱਚੇ ਤੋਂ ਬਗੈਰ ਹੀ ਜੇ।
ਠੀਕ ਹੈ।
ਹਾਂਜੀ, ਬੱਚੇ ਤੋਂ ਬਗੈਰ ਜੇ, ਸੂਈ ਨੂੰ ਮਹੀਨਾ ਡੇਢ ਮਹੀਨਾ ਹੋ ਗਿਆ ਜੇ।
ਅੱਛਾ।
ਕੋਈ ਕਿੰਨੇ ਮਰਜ਼ੀ ਸਮਝੇ, ਭਾਵੇਂ ਦੋ ਸਮਝ ਲਏ, ਤਿੰਨ ਸਮਝ ਲਏ। ਠੀਕ ਹੈ ਨਾ ਜੀ।
ਠੀਕ ਹੈ।
ਦੁੱਧ ਇਹਦੇ ਥੱਲੇ 9 ਕਿਲੋ ਜੇ 8 ਕਿਲੋ ਪੱਕਾ, 10 ਕਿਲੋ ਹੀ ਹੋਊਗਾ, 8 ਕਿਲੋ ਪੱਕਾ ਦਵਾਂਗੇ ਆਪਾਂ।
ਅੱਛਾ, ਤੋਰੋ ਫਿਰ ਇੱਕ ਵਾਰੀ ਨਾ। ਬਾਕੀ ਥਣ ਜਿਹੜਾ ਕਾਫੀ ਚੰਗਾ ਲੱਗਾ ਵਾ, ਆਹ ਦੇਖ ਸਕਦੇ।
ਕੋਈ ਵੰਗਾ ਨਹੀਂ ਭਾਜੀ, ਇਦਾਂ ਹੀ ਜਿੱਦਾਂ ਮਰਜ਼ੀ ਬਹਿ ਜਾਓ ਭਾਵੇਂ ਥੱਲੇ।
ਹੁਣ 8-9 ਲੀਟਰ ਹੈਗਾ ਪੱਕਾ ਦੁੱਧ?
ਭਾਜੀ 9 ਕਿਲੋ ਚੋ ਕੇ ਦਵਾਂਗੇ।
ਅੱਛਾ, 9 ਲੀਟਰ ਕਹਿੰਦੇ ਵੀ ਚੋ ਕੇ ਦੇਵਾਂਗੇ। ਚਵਾ ਵੀ ਜਿਹੜਾ ਚੰਗਾ ਆ, ਠੰਡੀ ਆ ਉਤਰਾ। ਚਲੋ ਕਈ ਵਾਰੀ ਪਸ਼ੂ ਡਰ ਜਾਂਦਾ ਵਾ।
ਛੱਡ, ਕੋਈ ਵੰਗਾ ਨਹੀਂ, ਵੰਗਾ ਵੁੰਗਾ ਕੋਈ ਭਾਜੀ ਲੋੜ ਨਹੀਂ ਪਾਉਂਦੀ, ਐਦਾਂ ਹੀ ਵੰਗੇ ਤੋਂ ਬਗੈਰ।
ਅੱਛਾ ਜੀ। ਬਾਕੀ ਇਹ ਆ ਵੀ ਚਲੋ ਜਿੰਨੀ ਵੀ ਆ ਸਫਾਈ 'ਚ ਆ ਤੇ ਹੈਗੀ ਠੰਡੀ ਸੀਲ ਆ। 9 ਲੀਟਰ ਜਿਹੜਾ ਦੁੱਧ ਕਹਿੰਦੇ ਵੀ ਘਰੋਂ ਚਵਾ ਦਾਂਗੇ।
ਦੁੱਧ ਵੀ ਜੀ ਵਧੂਗੀ ਹੋਰ, ਦੁੱਧ 10-11 ਕਿਲੋ ਕਰ ਦੂ।
ਤੇ ਇਹਦਾ ਫਿਰ ਮੁੱਲ
ਮੁੱਲ ਛੋਟਾ ਜਿਹਾ ਵੀਰ ਜੀ ਕਰਨਾ,
ਕਿੰਨਾ ਕੁ?
30,000 ਦੀ ਵੀਰ ਜੀ ਦੇ ਦਾਂਗੇ।
ਅੱਛਾ, ਤੇ ਵਿੱਚੋਂ ਕਰਨੀ ਕਿ ਛੋਟ ਛਾਟ ਹੋਰ
ਖੁੱਲੀ ਛੋਟ ਕਰਾਂਗੇ ਵੀਰ ਜੀ, ਕਿੰਨੀ ਕਹੂ ਕੋਈ।
ਕਿੰਨੀ ਕਰ ਦੋਗੇ?
ਨਹੀਂ, ਆਪੇ ਕਰ ਲਓ ਵੀਰ ਜੀ, ਦੋ ਛੱਡ ਦਾਂਗੇ ਵੀਰ ਜੀ, 28,000 ਦੀ ਦੇ ਦਾਂਗੇ ਬਾਕੀ।
2000 ਛੱਡ ਦਈਏ? ਅੱਛਾ, 28,000 ਦੀ ਦੇ। ਚਲੋ ਬਾਕੀ ਮੌਕੇ ਤੇ ਹੋਰ ਹੋ ਜਾਊਗਾ।
ਬਾਕੀ ਫੋਨ ਲਾਵੇ ਕੋਈ ਵੀਰ ਜੀ, ਮਾਨਤਾਨ ਖੁੱਲਾ ਕਰਾਂਗੇ ਵੀਰ ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਆਹ ਗਾਂ ਕੋਲ ਕਿੰਨਾ ਹੈ ਦੁੱਧ?
ਇਹਦੇ ਥੱਲੇ ਵੀਰ ਜੀ 9 ਕਿਲੋ ਜਾਂ 8 ਕਿਲੋ, 8 ਕਿਲੋ ਪੱਕਾ ਕਹਿ ਕੇ ਦਵਾਂਗੇ।
ਤੋਰੋ ਫਿਰ ਇਹਨੂੰ।
ਠੰਡੀਆਂ ਠੰਡੀਆਂ ਨੇ ਵੀਰ ਜੀ ਸਾਰੀਆਂ।
ਲੈ ਜਾ ਤੋਰ ਦੋ। ਆਹ ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ।
ਇਹਦੇ ਵਿੱਚ ਜੀ ਥੋੜਾ ਜਿਹਾ ਨਾ ਪਰਲੇ ਥਣ 'ਚ ਪੰਜ ਸੱਤ ਧਾਰਾਂ ਦਾ ਫਰਕ ਹੈ ਜੀ ਪਿਛਲੀਆਂ 'ਚ।
ਅੱਛਾ।
ਪਿਛਲੇ ਥਣ 'ਚ।
ਠੀਕ ਹੈ।
ਪਹਿਲਾਂ ਆਪਾਂ ਦੱਸ ਦਈਏ, ਬਾਅਦ 'ਚ ਕੋਈ ਵੀਰ ਚੋਣ ਆਊਗਾ, ਬਾਅਦ 'ਚ ਕਹੂਗਾ ਦੱਸਿਆ ਨਹੀਂ ਤੁਸੀਂ।
ਹਾਂਜੀ, ਹਾਂ, ਨਹੀਂ ਨਹੀਂ, ਸਹੀ ਗੱਲ ਆ।
ਹਾਂਜੀ ਹਾਂਜੀ। ਬਾਕੀ ਪਸਮਾ ਵੀ ਵੀਰ ਜੀ ਫੁੱਲ ਹੋਊਗਾ ਥਣ 'ਚ, ਇਹ ਨਹੀਂ ਕਿ ਕੋਈ ਘੱਟ ਹੋਊਗਾ।
ਠੀਕ ਹੈ ਜੀ।
ਹਾਂਜੀ।
ਲੈ ਜਾਓ ਜੀ। ਤੇ ਇਹਦਾ ਫਿਰ ਮੁੱਲ?
ਇਹ ਤਾਂ ਮੈਂ ਕਹਿੰਦਾ ਵੀਰ ਜੀ 26,000 ਦੀ ਦੇ ਦਈਏ।
ਕਰ ਦਈਏ ਥੋੜੀ ਬਹੁਤ ਮਾਣ ਤਾਣ ਨਾਲ।
1000 ਕਰ ਦਾਂਗੇ ਵੀਰ ਜੀ, 25,000 ਦੀ ਦੇ ਦਾਂਗੇ।
24 ਦੀ ਦੇ ਦਈਏ।
24 ਦੀ ਦੇ ਦਾਂਗੇ ਵੀਰ ਜੀ।
ਠੀਕ ਹੈ, ਚਲੋ ਬਾਕੀ ਮੌਕੇ ਤੇ ਹੋਰ
ਮਾਣ ਤਾਣ ਵੀਰ ਜੀ, ਜੇ ਕੋਈ ਜੋੜਾ ਪਾਊ ਕਰ ਦਾਂਗੇ, ਖੁੱਲਾ ਮਾਣ।
ਖੁੱਲਾ ਕਰ ਦਿਓ ਮਾਣ ਤਾਣ।
ਹਾਂਜੀ ਹਾਂਜੀ। ਆਹ ਵੀਰ ਜੀ ਤਿੱਲਰ ਜੀ, ਇਹ ਤੇ ਗਿਫਟ ਹੀ ਦਵਾਂਗੇ ਨਾ।
ਅੱਛਾ।
ਹੌਲਾ ਭਾਅ ਦਵਾਂਗੇ, ਦੁੱਧ ਇਹਦੇ ਥੱਲੇ ਵੀ 7 ਕਿਲੋ ਪੱਕਾ ਜੇ।
ਅੱਛਾ।
ਹਾਂਜੀ। ਤੇ ਦੁੱਧ 30 ਕਿਲੋ ਕਰਦੀ ਰਹੀ ਜੇ, ਗਾਂ ਵੱਡੀ ਹੈ।
ਅੱਛਾ।
ਹਾਂਜੀ।
ਮਗਰ ਦਾ ਥਣ ਨਹੀਂ ਚੱਲਦਾ ਇਹਦਾ, ਬਹਿਣੀ ਤੋਂ ਦੂਸਰੇ ਪਾਸੇ ਦਾ।
ਬਾਕੀ ਕੋਈ ਵੰਗਾ ਨਹੀਂ ਭਾਜੀ, ਐਦਾਂ ਹੀ।
ਅੱਛਾ।
ਵੰਗੇ ਤੋਂ ਬਗੈਰ।
ਹਾਂ, ਬਾਕੀ ਥਣ ਦੇਖ ਸਕਦੇ ਆ ਆਪਾਂ। ਲੈ ਜਾਓ। ਤੇ ਇਹਦਾ ਮੁੱਲ ਫਿਰ?
ਮੈਂ ਨਾ 12,000 ਦੀ ਦੇ ਦਈਏ ਵੀਰ ਜੀ।
10,000 ਦੀ ਦੇ ਦਈਏ।
9000 ਦੀ ਵੀਰ ਜੀ ਦੇ ਦਾਂਗੇ।
ਅੱਛਾ, 9000।
ਹੋਰ 1000 ਕਰ ਦਾਂਗੇ, ਤੁਹਾਡਾ ਮਾਣ ਕਰ ਦਿੰਦੇ ਆ।
ਅੱਛਾ।
ਹਾਂਜੀ ਹਾਂਜੀ।
ਕਿੰਨੇ ਦੀ ਹੋ ਜਾਊਗੀ?
ਹਾਂਜੀ।
ਕਿੰਨੇ ਦੀ? 9 ਦੀ?
9 ਦੀ ਪੱਕੀ ਦਵਾਂਗੇ।
ਠੀਕ ਹੈ।
ਇਹ 'ਚ ਛੋਟ ਛਾਟ ਹੀ ਕਰਾਂਗੇ।
ਦੁੱਧ 7 ਲੀਟਰ ਜਿਹੜਾ
7 ਕਿਲੋ ਚਵਾ ਕੇ ਵੀਰ ਜੀ ਦਵਾਂਗੇ ਇੱਥੇ।
ਠੀਕ ਹੈ।
ਹਾਂਜੀ ਹਾਂਜੀ।
ਤੇ ਆਹ ਗੱਭਣ ਆ ਗਿਆ ਹਨਾ?
ਆ ਵੀਰ ਜੀ ਗੱਭਣ ਜੀ।
ਕਿੰਨਾ ਖੜਦੀ ਟਾਈਮ?
ਇਹ ਵੀਰ ਜੀ 10 ਦਿਨ ਲੈ ਜੂਗੀ ਜੀ।
ਸੂਆ ਇਹਦਾ?
ਇਹਦਾ ਦੂਜੇ ਸੂਏ ਸੂਣੀ ਜੀ ਐਤਕੀ।
ਤੇ ਦੁੱਧ ਕਿੰਨਾ ਕੱਢੀ ਜਾਊਗੀ ਇਹ?
ਦੁੱਧ ਵੀਰ ਜੀ 14-15 ਕਿਲੋ ਤਾਂ ਕਰੀ ਜਾਣਾ ਇਹਨੇ।
ਤੋਰੋ ਹਾਂ ਫਿਰ ਇੱਕ।
ਨਾਲੇ ਜਰਸੀਆਂ ਜਾਂ ਬੋਦੀ ਵਾਲੀ ਵੈੜ ਜੀ।
ਨਿੱਕੇ ਨਿੱਕੇ ਜਿਹੇ ਸਿੰਗ ਜਿਹੇ ਤੇ ਹੈਗੇ ਆ। ਤੇ ਹੈਗੀ ਜਰਸੀ ਕ੍ਰੋਸ ਚ ਆ ਜਿਹੜੀ।
10 ਲੈ ਜੇ, 5 ਲੈ ਜੇ, 7 ਲੈ ਜੇ, ਇੱਕ ਦੋ ਦਿਨ ਵੱਧ ਵੀ ਵੀਰ ਜੀ ਖੜ ਸਕਦੀ ਜੇ।
ਠੀਕ ਹੈ, ਤੇ ਆ ਥਣ ਇਹਦੇ ਵੀ ਦੇਖ ਸਕਦੇ ਜੀ। ਲੈ ਜਾਓ। ਤੇ ਇਹਦਾ ਫਿਰ ਮੁੱਲ?
ਵੀਰ ਜੀ, 40,000 ਦੀ ਦੇ ਦਾਂਗੇ।
ਅੱਛਾ, 40,000 ਦੀ।
ਹਾਂਜੀ।
ਚਲੋ ਬਾਕੀ ਮੌਕੇ ਤੇ ਹੋ ਜਾਊਗਾ ਮਾਨ।
ਬਾਕੀ ਮੌਕੇ ਤੇ ਕਰਾਂਗੇ ਵੀਰ ਜੀ, ਖੁੱਲਾ ਮਾਨ ਕਰਾਂਗੇ ਵੀਰ ਜੀ।
ਮਾਨ ਤਾਨ ਸਾਰੀਆਂ ਚੋਂ ਖੁੱਲਾ ਹੀ ਹੋਊਗਾ।
ਕਰਾਂਗੇ, ਕੋਈ ਕਿੱਦਾਂ ਵੀ ਪਾਊ, ਜੋੜਾ ਪਾਊ, ਸਿੰਗਲ ਪਾਊ, ਕਿੱਦਾਂ ਵੀ ਪਾਊਗਾ।
ਤੇ ਹੁਣ ਆ ਜਿਹੜੀ ਜੇ?
ਇਹ ਵੀ ਹਾਂਜੀ, ਇਹ ਪਹਿਲਣ ਵੈੜ ਜੇ ਵੀਰ ਜੀ ਇਹ।
ਅੱਛਾ, ਪਹਿਲਾ ਸੂਆ ਸੂਣੀ।
ਪਹਿਲੇ ਸੂਏ ਸੂਣੀ ਜੇ।
ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਵੀਰ ਜੀ ਬਹੁਤਾ ਨਹੀਂ, ਚਲੋ 10-12 ਕਿਲੋ ਤਾਂ ਕਰੂਗੀ ਨਾ।
ਤੋਰੋ ਫਿਰ ਇਹਨੂੰ।
ਦਿਨ 10 ਕੁ ਖੜਦੀ ਹਜੇ ਵੀ ਵੀਰ ਜੀ।
ਠੀਕ ਹੈ ਜੀ। ਲੈ ਜਾ।
ਠੰਡੀ ਧੀਰ ਜਾਂਦੀ ਵੀਰ ਜੀ ਸਾਰੀ।
ਹੈਗੀ ਇਹ ਵੀ ਠੰਡੀ ਇਸ ਤਰ੍ਹਾਂ, ਤੇ ਥਣ ਇਹਦੇ ਵੀ ਇਸ ਤਰ੍ਹਾਂ ਦੇਖ ਸਕਦੇ ਆਪਾਂ। ਹੁਣ ਤੋਂ ਹੀ ਹੱਥ 'ਚ ਆਉਣ ਵਾਲਾ ਹੈ ਥਣ ਇਹਦਾ। ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ 32,000 ਜੀ ਇਹਦਾ।
32,000?
ਹਾਂਜੀ, 1000 ਕਰ ਦਾਂਗੇ ਵੀਰ ਜੀ ਛੋੜ, 31 ਦੀ ਦੇ ਦਾਂਗੇ।
ਅੱਛਾ, 31,000 ਦੀ।
ਹਾਂਜੀ, ਹਾਂਜੀ।
ਚਲੋ ਬਾਕੀ ਮੌਕੇ ਤੇ ਥੋੜੀ ਬਹੁਤੀ ਹੋ ਤੇ ਠੀਕ ਹੈ, ਹੋਰ ਕੁਛ ਕਹਿਣਾ ਹੈ?
ਬਾਕੀ ਮੌਕੇ ਤੇ ਕਰ ਦਾਂਗੇ ਵੀਰ ਜੀ। ਬਸ ਜੀ ਵੀਰ ਜੀ।
ਤੇ ਬਾਕੀ ਇਹ ਆ ਵੀ ਚਲੋ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਖੜੋ, ਤੇ ਜਿਹੜੀਆਂ ਵਾ ਸੂਈਆਂ ਉਹਨਾਂ ਦੀ ਆਪਣੀ ਦੋ ਟਾਈਮ ਚੁਆਈ ਜ਼ਰੂਰ ਕਰੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ।